ਗਾਰਲਿਕ ਵਾਲਾ, ਪਨੀਰ ਵਾਲਾ, ਪਨੀਰ ਪਿਆਜ਼ ਵਾਲਾ, ਇੱਦਾਂ ਸਾਰੇ ਕਾਫੀ ਨਾਨ ਹੁੰਦੇ। ਪੈਟੀ ਕੁਲਚਾ ਹੋ ਗਿਆ, ਉਸ ਡੇਢ ਫੁੱਟੀਆ ਕੁਲਚਾ ਹੋ ਗਿਆ, ਅਤੇ ਇੱਦਾਂ ਕਾਫੀ ਵਰਾਇਟੀ ਲਾਈ ਦੀ ਹੈ ਵੀਰੇ। ਬਾਕੀ ਜਿਹੜਾ ਕੰਟੀਨਿਊ ਵਿਕਦੇ ਨੇ ਉਹ ਆਲੂ ਪਿਆਜ਼ ਮਿਕਸ ਵੈਜ ਅਤੇ ਪੈਟੀ ਕੁਲਚਾ, ਇਹ ਆਪਣੇ ਰੋਡ ਪੂਰੀ ਰੂਟੀਨ 'ਚ ਵਿਕਦੇ ਨੇ ਵਾਈਟ ਮੱਖਣ ਨਾਲ, ਚਾਹੇ ਆਟੇ 'ਚ ਲੈ ਲਓ ਚਾਹੇ ਮੈਦੇ 'ਚ ਲੈ ਲਓ। ਵੀਰੇ ਕਿਉਂਕਿ ਮੇਰੀ ਜਿਹੜੀ ਪਛਾਣ ਆ ਉਹ ਆਟੇ ਦੇ ਵਿੱਚ ਆ, ਕਿਉਂਕਿ ਜਦੋਂ ਆਪਾਂ ਲੁਧਿਆਣੇ 'ਚ ਲੋਕਡਾਊਨ ਤੋਂ ਬਾਅਦ ਕੰਮ ਸ਼ੁਰੂ ਕੀਤਾ ਸੀ ਅਤੇ ਆਪਾਂ ਆਟੇ 'ਚ ਕੀਤਾ ਸੀਗਾ। ਆਪਾਂ ਤਕਰੀਬਨ ਜੇ ਸਮਝ ਲਓ ਜੇ 100 ਕੁਲਚਾ ਵੇਚਣਾ, 100 'ਚੋਂ 70 ਕੁਲਚੇ ਆਪਣੇ ਆਟੇ ਦੇ ਵਿਕਦੇ ਆ, ਫਿਰ ਬਾਕੀ 30% ਮੈਦੇ ਦੇ ਵਿਕਦੇ ਆ। ਟਾਈਮਿੰਗ ਵੀਰੇ ਸਵੇਰੇ 8:30 ਸਟਾਰਟ ਹੋ ਜਾਂਦਾ ਵਾ। ਜਿਹੜੀ ਇੱਥੋਂ ਦੀ ਟਾਈਮਿੰਗ ਹੈ, ਜਿਸ ਬ੍ਰਾਂਚ 'ਚ ਆਪਾਂ ਖੜ੍ਹੇ ਹਾਂ, ਇਸ ਬ੍ਰਾਂਚ ਦੀ ਆਪਣੀ ਟਾਈਮਿੰਗ ਹੈਗੀ ਆ 5 ਵਜੇ ਲਾਸਟ। ਹੁਣ ਜਿਹੜੀ ਆਪਾਂ ਨਵੀਂ ਬ੍ਰਾਂਚ ਖੋਲ੍ਹੀ ਹੈ ਗਿੱਲ ਬਾਈਪਾਸ, ਠੀਕ ਹੈ, ਉਹਦੀ ਵਰਾਇਟੀ, ਉਹਦੀ ਟਾਈਮਿੰਗ ਹੈਗੀ ਸਵੇਰੇ 8:30 ਸ਼ੁਰੂ ਹੁੰਦੀ ਹੈ ਅਤੇ ਸ਼ਾਮ ਨੂੰ 10:30 ਵਜੇ ਤੱਕ। ਵੀਰੇ 1.5 ਫੁੱਟ ਦਾ ਹੁੰਦਾ ਇੱਕ ਤਾਂ ਫੈਮਿਲੀ ਕੁਲਚਾ, ਉਹ ਤਕਰੀਬਨ ਉਹ ਇੱਕ ਜਣੇ ਵਾਸਤੇ ਨਹੀਂ ਹੈਗਾ। ਅਸੀਂ ਪਹਿਲਾਂ ਹੀ ਕਹਿੰਦੇ ਉਹ ਇੱਕ ਜਣੇ ਵਾਸਤੇ ਨਹੀਂ ਹੈਗਾ।
ਤੇ ਜਿੱਦਾਂ ਲੋਕਾਂ ਦਾ ਕਿੰਨਾ ਕੁ ਪਿਆਰ ਮਿਲਦਾ ਜੀ ਫਿਰ?
ਪਿਆਰ ਕਰਕੇ ਤਾਂ ਵੀਰੇ ਚੱਲੀ ਜਾਂਦੇ ਆ, ਪਿਆਰ ਕਰਕੇ ਤਾਂ 1 ਤੋਂ 2, 2 ਤੋਂ 3, 3 ਤੋਂ 4, ਪਿਆਰ ਕਰਕੇ ਹੀ ਹੋਈਆਂ ਵੀਰੇ। ਜੇ ਪਿਆਰ ਨਾ ਹੁੰਦਾ, ਉੱਧਰੋਂ ਪਿਓ ਦਾ ਆਸ਼ੀਰਵਾਦ ਨਾ ਹੁੰਦਾ ਤਾਂ ਆਪਾਂ ਨਹੀਂ ਹੁੰਦੇ।
ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਵੀਰੇ ਮੇਰਾ ਨਾਮ ਜਗਪ੍ਰੀਤ ਸਿੰਘ।
ਅੱਛਾ, ਇਹ ਮਤਲਬ ਆਪਣੀ ਅਗਰ ਨਾਨਾਂ ਦੀ ਗੱਲ ਕਰੀਏ ਤੇ ਪਹਿਲੇ ਨੰਬਰ ਤੇ ਤੁਹਾਡਾ ਨਾਮ ਆਉਂਦਾ ਹੈ। ਆਪਣੇ ਕੋਲ ਕਿੰਨੇ ਵੈਰਾਈਟੀ ਹੁੰਦੀ ਹੈ ਨਾਨਾਂ ਦੀ, ਕਿੰਨੇ ਤਰ੍ਹਾਂ ਦੇ ਹੁੰਦੇ ਨੇ?
ਵੀਰੇ ਪਹਿਲਾਂ ਇੱਕ ਤੁਹਾਡੇ ਸਾਰੇ ਚੈਨਲ ਨੂੰ ਅਤੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਆਪਣੇ ਕੋਲ ਨਾਨ ਤਾਂ ਕਾਫੀ ਤਰ੍ਹਾਂ ਦੇ ਹੁੰਦੇ ਨੇ, ਤਕਰੀਬਨ 13 13 ਤਰ੍ਹਾਂ ਦੇ ਹੀ ਹੁੰਦੇ ਨੇ, 13 ਆਟੇ, 13 ਮੈਦੇ, 13 ਦੇਸੀ ਘਿਓ, 13 ਅਮੂਲ ਮੱਖਣ, ਮਤਲਬ ਸਾਰੀਆਂ ਚੀਜ਼ਾਂ ਲਾਈ ਦੀਆਂ ਆਪਾਂ ਜੋ ਵਰਾਇਟੀ।
ਅੱਛਾ, ਸਾਰੀਆਂ 13 13 ਦਾ।
ਹਾਂ, ਆਲੂ ਵਾਲਾ, ਆਲੂ ਪਿਆਜ਼ ਮਿਕਸ, ਗੋਭੀ, ਕੱਲਾ ਪਿਆਜ਼, ਆਲੂ ਮੇਥੀ, ਠੀਕ ਹੈ ਨਾ, ਗਾਰਲਿਕ ਵਾਲਾ, ਪਨੀਰ ਵਾਲਾ, ਪਨੀਰ ਪਿਆਜ਼ ਵਾਲਾ, ਇੱਦਾਂ ਸਾਰੇ ਕਾਫੀ ਨਾਨ ਹੁੰਦੇ। ਪੈਟੀ ਕੁਲਚਾ ਹੋ ਗਿਆ, ਉਸ ਡੇਢ ਫੁੱਟੀਆ ਕੁਲਚਾ ਹੋ ਗਿਆ, ਅਤੇ ਇੱਦਾਂ ਕਾਫੀ ਵਰਾਇਟੀ ਲਾਈ ਦੀ ਹੈ ਵੀਰੇ। ਬਾਕੀ ਜਿਹੜਾ ਕੰਟੀਨਿਊ ਵਿਕਦੇ ਨੇ ਉਹ ਆਲੂ ਪਿਆਜ਼ ਮਿਕਸ ਵੈਜ ਅਤੇ ਪੈਟੀ ਕੁਲਚਾ, ਇਹ ਆਪਣੇ ਰੋਡ ਪੂਰੀ ਰੂਟੀਨ 'ਚ ਵਿਕਦੇ ਨੇ ਵਾਈਟ ਮੱਖਣ ਨਾਲ, ਚਾਹੇ ਆਟੇ 'ਚ ਲੈ ਲਓ ਚਾਹੇ ਮੈਦੇ 'ਚ ਲੈ ਲਓ।
ਅੱਛਾ, ਲੋਕਾਂ ਦੀ ਪਹਿਲ ਦੇ ਆਧਾਰ ਤੇ ਕਿਹੜੀ ਕਿਸ ਚੀਜ਼ ਦੀ ਜ਼ਿਆਦਾ ਡਿਮਾਂਡ ਹੁੰਦੀ ਹੈ?
ਵੀਰੇ ਕਿਉਂਕਿ ਮੇਰੀ ਜਿਹੜੀ ਪਛਾਣ ਆ ਉਹ ਆਟੇ ਦੇ ਵਿੱਚ ਆ, ਕਿਉਂਕਿ ਜਦੋਂ ਆਪਾਂ ਲੁਧਿਆਣੇ 'ਚ ਲੋਕਡਾਊਨ ਤੋਂ ਬਾਅਦ ਕੰਮ ਸ਼ੁਰੂ ਕੀਤਾ ਸੀ ਅਤੇ ਆਪਾਂ ਆਟੇ 'ਚ ਕੀਤਾ ਸੀਗਾ, ਅਤੇ ਤਕਰੀਬਨ ਲੁਧਿਆਣੇ 'ਚ ਕੀ ਆਪਾਂ ਪੰਜਾਬ 'ਚ ਪਹਿਲਾਂ ਆਟਾ ਹੀ ਆਪਾਂ ਸ਼ੁਰੂ ਕੀਤਾ ਸੀ। ਚਲੋ ਹੁਣ ਤਾਂ ਮੇਰੇ ਸਾਰੇ ਵੀਰ ਵੇਚਣ ਲੱਗ ਗਏ ਨਾ ਵਾਰੀ ਵਾਰੀ, ਪਰ ਹਲੇ ਵੀ ਜਿਹੜੀ ਆਪਣੇ ਕੋਲ ਸਭ ਤੋਂ ਵੱਧ ਡਿਮਾਂਡ ਆ, ਉਹ ਆਪਣੀ ਆਟੇ ਦੀ ਆ।
ਅੱਛਾ ਜੀ।
ਆਪਾਂ ਤਕਰੀਬਨ ਜੇ ਸਮਝ ਲਓ ਜੇ 100 ਕੁਲਚਾ ਵੇਚਣਾ, 100 'ਚੋਂ 70 ਕੁਲਚੇ ਆਪਣੇ ਆਟੇ ਦੇ ਵਿਕਦੇ ਆ, ਫਿਰ ਬਾਕੀ 30% ਮੈਦੇ ਦਾ ਵਿਕਦੇ ਆ।
ਅੱਛਾ ਜੀ।
ਇੱਦਾਂ ਵਾ।
ਯਾਨੀ ਕਿ ਸਾਰੀ ਆਟੇ ਦੀ ਡਿਮਾਂਡ
ਆਟੇ ਦੀ ਵਰਾਇਟੀ ਜ਼ਿਆਦਾ ਵੀਰੇ, ਨਾਲੇ ਹਜਮ 'ਚ ਵੀਰੇ ਸੌਖਾ ਹੁੰਦਾ ਵਾ, ਸੇਮ ਫਲੇਵਰ ਤਾਂ ਆਈ ਜਾਂਦਾ। ਜੇ ਆਪਾਂ ਮਾਈਂਡ ਨੂੰ ਸੋਚ ਕੇ ਬਿਨਾਂ ਖਾਈਏ, ਫਿਰ ਫਲੇਵਰ ਸਾਰਾ ਆਉਂਦਾ। ਜੇ ਸੋਚ ਕੇ ਖਾਂਦੇ ਹਾਂ ਕਿ ਆਟਾ ਔਰ ਮੈਦਾ, ਫਿਰ ਥੋੜ੍ਹਾ ਜਿਹਾ ਫਰਕ ਲੱਗਦਾ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਮਾਮੂਲੀ ਜਿਹਾ ਫਰਕ ਆ, ਕਰੰਚੀ ਪਾਉਂਦਾ ਬਸ।
ਹੂੰ ਹੂੰ ਕਿਉਂਕਿ ਜ਼ਿਆਦਾਤਰ ਤਾਂ ਲੋਕ ਮੈਦਾ ਹੀ ਯੂਜ਼ ਕਰਦੇ ਆ।
ਸਾਰੇ ਪਾਸੇ ਵੀਰੇ ਮੈਦਾ ਹੀ ਵਿਕਦਾ ਸੀ। ਆਟੇ ਦਾ ਕੰਸੈਪਟ ਦੱਸੀ ਨਾ ਜੀ ਆਪਾਂ ਸ਼ੁਰੂ ਕਰਾਂਗਾ ਕਿ ਹੁਣ ਕਿੰਨੇ ਵੀਰਾਂ ਨੂੰ ਸ਼ੁਰੂ ਕਰਨਾ ਪਿਆ, ਠੀਕ ਹੈ, ਕਰਨਾ ਪੈਂਦਾ ਵੀਰੇ, ਜਦੋਂ ਕੋਈ ਚੀਜ਼ ਚੇਂਜ ਹੁੰਦੀ ਹੈ ਕਰਨੀ ਪੈਂਦੀ ਹੈ।
ਪੈਂਦਾ।
ਪੈਂਦਾ, ਹਾਂਜੀ ਹਾਂਜੀ ਹਾਂਜੀ।
ਅੱਛਾ, ਰੂਟੀਨ ਵਾਈਜ਼ ਜਿਹੜੇ ਕਸਟਮਰ ਆ, ਕਿੰਨੇ ਕੁ ਡੇਲੀ ਦੇ ਵਿੱਚ ਵਿਜ਼ਿਟ ਕਰ ਜਾਂਦੇ ਨੇ ਤੁਹਾਡੇ ਕੋਲ?
ਮੇਰਾ ਕਿਸੇ ਦਾ ਕਦੇ ਕਾਊਂਟ ਕੀਤਾ ਹੀ ਨਹੀਂ ਹੈ। ਸਾਨੂੰ ਤਾਂ ਹੁੰਦਾ ਵੀ ਜਿੰਨਾ ਅਸੀਂ ਮਾਲ ਭਿਉਂਤਾ ਹੋਇਆ ਵਾ।
ਟਾਈਮਿੰਗ ਕੀ ਹੈ ਸਵੇਰੇ ਮਾਰਨਿੰਗ?
ਟਾਈਮਿੰਗ ਵੀਰੇ ਸਵੇਰੇ 8:30 ਸਟਾਰਟ ਹੋ ਜਾਂਦਾ ਵਾ। ਜਿਹੜੀ ਇੱਥੋਂ ਦੀ ਟਾਈਮਿੰਗ ਹੈ, ਜਿਸ ਬ੍ਰਾਂਚ 'ਚ ਆਪਾਂ ਖੜ੍ਹੇ ਹਾਂ, ਇਸ ਬ੍ਰਾਂਚ ਦੀ ਆਪਣੀ ਟਾਈਮਿੰਗ ਹੈ 5 ਵਜੇ ਲਾਸਟ। ਹੁਣ ਜਿਹੜੀ ਆਪਾਂ ਨਵੀਂ ਬ੍ਰਾਂਚ ਖੋਲ੍ਹੀ ਹੈ ਗਿੱਲ ਬਾਈਪਾਸ, ਠੀਕ ਹੈ, ਉਹਦੀ ਵੈਰਾਈਟੀ, ਉਹਦੀ ਟਾਈਮਿੰਗ ਹੈਗੀ ਸਵੇਰੇ 8:30 ਸ਼ੁਰੂ ਹੁੰਦੀ ਹੈ ਅਤੇ ਸ਼ਾਮ ਨੂੰ 10:30 ਵਜੇ ਤੱਕ।
ਲੁਧਿਆਣੇ ਦੇ ਵਿੱਚ ਕਿੰਨੀਆਂ ਬ੍ਰਾਂਚਾਂ ਨੇ ਟੋਟਲ?
ਚਾਰ ਹੋ ਗਈਆਂ ਵੀਰੇ ਆਪਣੀਆਂ।
ਅੱਛਾ ਜੀ, ਕਿਹੜੀ ਕਿਹੜੀ ਜਗ੍ਹਾ ਤੇ?
ਵੀਰੇ ਪਹਿਲੀ ਆਪਣੀ ਆਹੀ ਮਾਲਟਨ ਵਾਲੀ ਹੈ, ਦੂਜੀ ਪ੍ਰਤਾਪ ਚੌਂਕ ਹੈ, ਤੀਜੀ ਆਪਣੀ ਥੋੜ੍ਹੀ ਲੋਕੇਸ਼ਨ ਚੇਂਜ ਹੋਈ ਹੈ, ਦੁੱਗਰੀ ਵਾਲੀ ਚਲੇ ਗਈ ਆਪਣੀ ਮੇਨ 200 ਫੁੱਟੀ ਰੋਡ 'ਤੇ ਫਲਾਵਰ ਚੌਂਕ 'ਚ, ਚੌਥੀ ਆਪਣੀ ਗਿੱਲ ਬਾਈਪਾਸ।
ਠੀਕ ਹੈ। ਅੱਛਾ, ਜ਼ਿਆਦਾਤਰ ਮਤਲਬ ਤੁਸੀਂ ਸਟਾਰਟਿੰਗ ਸਵੇਰੇ ਮਾਰਨਿੰਗ ਹੁੰਦੀ ਹੈ ਤੇ ਕਿਹੜੀ ਚੀਜ਼ ਪਹਿਲ ਦੇ ਆਧਾਰ ਤੇ ਤਿਆਰ ਹੁੰਦੀ ਹੈ?
ਵੀਰੇ ਪਹਿਲਾਂ ਛੋਲੇ ਧਰਨੇ ਪੈਂਦੇ ਆ, ਸਭ ਤੋਂ ਪਹਿਲਾਂ ਤੰਦੂਰ ਬਾਲਣਾ ਪੈਂਦਾ ਜਿੱਥੋਂ ਅਸੀਂ ਰੋਟੀ ਪਕਾ ਕੇ ਖਵਾਉਣੀ ਆ ਨਾ, ਫਿਰ ਉਸ ਤੋਂ ਛੋਲੇ ਧਰ ਦਈਦੇ ਆ, ਫਿਰ ਚਟਨੀ ਵਾਲੇ ਪਾਸੇ ਹੋ ਜਾਈਦਾ। ਜਦੋਂ ਸਾਡੇ ਮੁੰਡੇ ਨੇ ਜਿਹੜੇ ਉਹ ਆਟਾ ਮੈਦਾ ਲਾ ਲੈਂਦੇ ਨੇ, ਬਸ ਉਸ ਤੋਂ ਕੰਟੀਨਿਊ 8:30 ਤਕਰੀਬਨ ਔਡਰ ਸ਼ੁਰੂ ਹੋ ਜਾਂਦੇ ਨੇ। ਪਹਿਲਾਂ ਹੀ ਸ਼ੁਰੂ ਹੋ ਜਾਂਦੇ ਆ, ਪਰ ਅਸੀਂ 8:30 ਹੀ ਆਪਣਾ ਟਾਈਮ ਰੱਖਿਆ ਸੀ, 8:30 ਸ਼ੁਰੂ ਕਰੀਦਾ।
1.5 ਫੁੱਟ ਜਿਹੜਾ ਮਤਲਬ ਨਾ ਹੀ ਬੜਾ ਸੁਣ ਕੇ ਅਜੀਬ ਜਿਹਾ ਲੱਗਦਾ ਨਾ ਵੀ 1.5 ਫੁੱਟ ਦਾ।
ਹਾਂਜੀ।
ਤੇ ਉਹ ਮਤਲਬ ਉਹ ਫਿਰ ਕਿੰਨੀ ਕੁ ਉਹਦੀ ਡਿਮਾਂਡ ਹੁੰਦੀ ਹੈ ਕਸਟਮਰ?
ਵੀਰੇ 1.5 ਫੁੱਟ ਦਾ ਹੁੰਦਾ ਇੱਕ ਤਾਂ ਫੈਮਿਲੀ ਕੁਲਚਾ, ਉਹ ਤਕਰੀਬਨ ਉਹ ਇੱਕ ਜਣੇ ਵਾਸਤੇ ਨਹੀਂ ਹੈਗਾ। ਅਸੀਂ ਪਹਿਲਾਂ ਹੀ ਕਹਿੰਦੇ ਉਹ ਇੱਕ ਜਣੇ ਵਾਸਤੇ ਨਹੀਂ ਹੈਗਾ, ਉਹਨੂੰ ਦੋ ਜਣੇ ਤਸੱਲੀ ਨਾਲ ਖਾ ਸਕਦੇ ਆ, ਤੀਜਾ ਨਾਲ ਇਨਵੈਸਟ ਮਤਲਬ ਐਡਜਸਟ ਹੋ ਕੇ ਖਾ ਸਕਦਾ, ਮਤਲਬ ਕਿ ਦੋ ਦੀ ਤਸੱਲੀ ਪੂਰੀ ਹੋ ਜਾਂਦੀ ਆ। ਅਤੇ ਨਾਲ ਮਤਲਬ ਕਿ ਹੈਵੀ ਹੁੰਦਾ, ਆਟੇ 'ਚ ਵੀ ਹੁੰਦਾ ਵਾ, ਮੈਦੇ 'ਚ ਵੀ ਹੁੰਦਾ ਉਹ ਵੀ, ਪਰ ਨਾਲ ਵਾਈਟ ਮੱਖਣ ਵੀ ਦਈਦਾ, ਥੋੜ੍ਹਾ ਕੁਲਚਾ ਹੈਵੀ ਹੋ ਜਾਂਦਾ ਉਹ।
ਉਹਦੇ ਵਿੱਚ ਜਿਵੇਂ ਮਤਲਬ ਆਮ ਨਾਨ ਬਣਾਉਂਦੇ ਹੋ, ਸੇਮ ਹੀ ਚੀਜ਼ਾਂ ਪੈਂਦੀਆਂ ਨੇ?
ਵੀਰੇ ਪੈਂਦਾ ਸੇਮ ਸਟਫਿੰਗ ਆ। ਅੱਛਾ ਜੀ, ਜ਼ਿਆਦਾਤਰ ਅਸੀਂ ਜਿਹੜੀ ਅਸੀਂ ਆਪ ਸਟਫਿੰਗ ਕਰਦੇ ਹਾਂ, ਉਹ 'ਚ ਮਿਕਸ ਵੈਜ ਦੀ ਕਰਦੇ ਹਾਂ, ਠੀਕ ਹੈ, ਜਿਹਦੇ 'ਚ ਫਲੇਵਰ ਵੀ ਅੱਛਾ ਆ ਜੇ ਨਾ, ਅਤੇ ਉਹ ਮਿਕਸ ਵੈਜ ਕਰਕੇ। ਬਾਕੀ ਜੇ ਕਸਟਮਰ ਦੀ ਆਪਣੀ ਡਿਮਾਂਡ ਆ ਕਿ ਅਗਲੇ ਨੇ ਆਲੂ ਪਿਆਜ਼ ਕਰਾਉਣਾ, ਅਸੀਂ ਆਲੂ ਪਿਆਜ਼ ਵੀ ਕਰ ਦਾਂਗੇ। ਜੇ ਸਾਨੂੰ ਸਿੱਧਾ ਕਿ ਔਡਰ ਦਿੰਦਾ ਕਿ 1.5 ਫੁੱਟਾ ਲਾ ਦਿਓ, ਅਸੀਂ 1.5 ਫੁੱਟੀ ਕੁਲਚਾ ਸਿਰਫ ਮਿਕਸ ਵੈਜ ਚ ਲਾਈਦਾ।
ਤੇ ਉਹਦੇ ਫਿਰ ਰੇਟ ਦੇ ਵਿੱਚ ਵੀ ਚੇਂਜਸ?
ਨਹੀਂ ਨਹੀਂ ਵੀਰੇ, ਸੇਮ ਰੇਟ ਇੱਕੋ ਹੀ ਰੱਖਿਆ, 200 ਰੁਪਏ ਬਸ।
ਅੱਛਾ, ਚਾਹੇ ਜੋ ਮਰਜ਼ੀ ਪਵਾ ਲਓ।
ਜਿਹੜਾ ਮਰਜ਼ੀ ਲਵਾ ਲਓ ਬਸ ਉਹ 'ਚ, ਚਾਹੇ ਆਟੇ ਵਾਲਾ ਲਵਾ ਲਓ, ਚਾਹੇ ਮੈਦੇ ਵਾਲਾ ਲਵਾ ਲਓ, ਚਾਹੇ ਆਲੂ ਪਿਆਜ਼ ਲਵਾ ਲਓ, ਚਾਹੇ ਮਿਕਸ ਲਵਾ ਲਓ, 200 ਦਾ ਹੀ ਵੇਚੀਦਾ ਵੀਰੇ।
ਉਹਦੀ ਸਬਜ਼ੀ ਦੇ ਵਿੱਚ ਵੀ ਕੰਸੈਪਟ ਚੇਂਜ ਹੁੰਦਾ?
ਨਹੀਂ, ਸਬਜ਼ੀ ਵੀਰੇ ਸੇਮ ਹੈ, ਜਿਹੜੀ ਇੱਥੇ ਦਾ ਕੰਸੈਪਟ ਸੇਮ ਆ, ਜਿਹੜੀ ਆਪਣੀ ਤਿੰਨ ਬ੍ਰਾਂਚਾਂ ਦਾ ਕੰਸੈਪਟ ਸੇਮ ਆ। ਜਿਹੜੀ ਆਪਾਂ ਚੌਥੀ ਨਿਊ ਖੋਲ੍ਹੀ ਆ, ਉਹ 'ਚ ਥੋੜ੍ਹੀ ਜਿਹੀ ਇੱਕ ਚੀਜ਼ ਦੋ ਚੇਂਜਿੰਗ ਹੋਈਆਂ ਨੇ, ਜਿਵੇਂ ਲੱਛਾ ਪਰੌਂਠਾ ਹੋ ਗਿਆ ਦਾਲ ਦੇ ਨਾਲ, ਅਤੇ ਆਪਣਾ ਕੋਂਬੋ ਸ਼ੁਰੂ ਹੋਇਆ ਇੱਕ ਚੂਰ ਚੂਰ ਨਾਨ ਨਾਲ, ਬਸ ਦੋ ਤਿੰਨ ਚੀਜ਼ਾਂ ਉੱਥੇ ਨਵੀਆਂ ਪਲੱਸ ਕੀਤੀਆਂ ਨੇ, ਬਾਕੀ ਕੰਟੀਨਿਊ ਇੱਦਾਂ ਹੀ ਚੱਲ ਰਿਹਾ ਸਾਰੇ ਪਾਸੇ।
ਅੱਛਾ, ਇਹ ਮੇਰੇ ਮਨ ਦੇ ਵਿੱਚ ਇਹ ਸਵਾਲ ਹੈ, ਜੇ 1.5 ਫੁੱਟ ਆਇਆ, 1.5 ਫੁੱਟ ਦੇ ਵਿੱਚ ਜਿੱਦਾਂ ਮੰਨ ਲਓ ਕੋਈ ਸਿੰਪਲ ਆਪਾਂ ਨਾਨ ਖਾਂਦੇ ਆ, ਉਹ ਪਲੇਟ ਦੇ ਵਿੱਚ ਦੋ ਲੱਗਦੇ ਨੇ, ਤੇ ਇਹ 200 ਰੁਪਏ ਦੇ ਵਿੱਚ ਸਿੰਗਲ ਹੁੰਦਾ ਜਾਂ ਮਤਲਬ ਕਿੱਦਾਂ ਡਬਲ?
ਵੀਰੇ ਸਿੰਗਲ ਪੀਸ ਹੀ ਹੁੰਦਾ। 1.5 ਫੁੱਟ ਦਾ ਕੁਲਚਾ ਭਾਜੀ ਤੁਸੀਂ ਆਪ 18 ਇੰਚ ਗਿਣ ਲਓ, 18 ਇੰਚ ਕਿੱਡੇ ਹੁੰਦੇ, 18 ਇੰਚ ਤੋਂ 19 21 ਵੱਧ ਹੋਊਗਾ, ਘੱਟ ਨਹੀਂ ਹੁੰਦਾ।
ਬਾਕੀ ਜੋ ਉਹ 'ਚ ਸਟਫਿੰਗ ਵੀ ਉਹਦਾ ਸਾਨੂੰ ਜਿਹੜੇ ਪਹਿਲੇ ਅਸੀਂ ਦੋ ਭਰਦੇ ਨਾ, 2.5 ਕੁਲਚਿਆਂ ਦੀ ਸਟਫਿੰਗ ਵਿੱਚ ਜਾਂਦੀ ਆ ਉਹਦੇ 'ਚ।
ਅੱਛਾ, ਵੱਧ ਜਾਂਦਾ ਇੰਨਾ।
ਦੋ ਦੀ ਜਾਂ 2.5 ਕੁਲਚਿਆਂ ਦੀ ਸਟਫਿੰਗ ਵਿੱਚ ਜਾਂਦੀ ਆ।
ਤੇ ਜਿੱਦਾਂ ਲੋਕਾਂ ਦਾ ਕਿੰਨਾ ਕੁ ਪਿਆਰ ਮਿਲਦਾ ਜੀ ਫਿਰ?
ਪਿਆਰ ਕਰਕੇ ਵੀਰੇ ਚੱਲੀ ਜਾਂਦੇ ਆ, ਪਿਆਰ ਕਰਕੇ 1 ਤੋਂ 2, 2 ਤੋਂ 3, 3 ਤੋਂ 4, ਪਿਆਰ ਕਰਕੇ ਹੀ ਹੋਈਆਂ ਵੀਰੇ।
ਹਾਂ।
ਜੇ ਪਿਆਰ ਨਾ ਹੁੰਦਾ, ਉੱਧਰੋਂ ਪਿਓ ਦਾ ਆਸ਼ੀਰਵਾਦ ਨਾ ਹੁੰਦਾ, ਤਾਂ ਆਪਾਂ ਨਹੀਂ ਹੁੰਦੇ।
ਹੂੰ। ਹੋਰ ਮਤਲਬ ਇਹਦੇ ਵਿੱਚ ਕੀ ਕੀ ਆਪਣੇ ਇੱਥੇ ਆਣ ਕੇ ਜਿਹੜੇ ਕਸਟਮਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਇਸ ਟਾਈਮ ਦੇਖ ਰਹੇ ਨੇ ਤੁਹਾਨੂੰ, ਵੀ ਹੋਰ ਕੀ ਕੀ ਇੱਥੇ ਅਵੇਲੇਬਲ ਨੇ?
ਬਟ ਮੈਸੇਜ ਤਾਂ ਆਪਣੇ ਭਰਾਵਾਂ ਨੂੰ ਇਹੀ ਦੇਣਾ ਚਾਹੁੰਦਾ ਕਿ ਜਦੋਂ ਵੀ ਕੁਲਚਾ ਖਾਣਾ ਆਉਂਦੇ ਹੋ, ਟਾਈਮਿੰਗ ਲੈ ਕੇ ਆਇਆ ਕਰੋ, ਟਾਈਮਿੰਗ ਲੈ ਕੇ ਆਇਆ ਕਰੋ। ਕਈ ਵਾਰ ਹੁੰਦਾ ਕਿ ਟਾਈਮਿੰਗ ਤੋਂ ਬਿਨਾਂ ਹੀ ਅਗਲਾ ਕਹਿੰਦਾ ਸਾਨੂੰ ਸ਼ਾਇਦ ਜਾਂਦੇ ਸਾਰ ਹੀ ਮਿਲ ਜਾਏਗਾ ਨਾ, ਉਹ ਚੀਜ਼ ਨਹੀਂ ਹੁੰਦੀ ਵੀਰੇ, ਸਾਨੂੰ ਪਕਾ ਕੇ ਦੇਣੀ ਪੈਂਦੀ ਆ। ਕੋਈ ਬੇਕਰੀ ਆਈਟਮ ਤਾਂ ਹੈ ਨਹੀਂ ਕਿ ਆਪਣੇ ਕੋਲ ਪੈਟੀ ਪਈ ਆ, ਗਰਮ ਕੀਤੀ ਦੇਤੀ। ਇਹ ਜਿਵੇਂ ਜਿਵੇਂ ਔਡਰ ਆਉਣਗੇ ਉਵੇਂ ਉਵੇਂ ਪਕਾਉਂਦੇ ਵੀਰੇ, ਉਵੇਂ ਦੇਈਦਾ।
ਅੱਛਾ, ਹਰੇਕ ਚੀਜ਼ ਦੀ ਟਾਈਮਿੰਗ ਲੈਣੀ ਪੈਂਦੀ ਹੈ ਜਾਂ ਮਤਲਬ ਕੁਛ ਚੁਣਿੰਦਾ?
ਬਈ ਇੱਕ ਅੱਧੇ ਨਿਊਟਰੀ ਕੁਲਚੇ ਹੈਗਾ ਵੀਰੇ, ਨਿਊਟਰੀ ਕੁਲਚਾ ਨਾਲ ਨਾਲ ਹੀ ਲੱਗ ਜਾਂਦਾ। ਜੇ ਤੁਸੀਂ ਔਡਰ ਦਿੱਤਾ, 2-3 ਮਿੰਟ 'ਚ ਲਾ ਦਾਂਗੇ। ਜਿੰਨੇ ਅੰਬਰਸਰੀ ਕੁਲਚੇ ਆ, ਸਾਨੂੰ 10 ਤੋਂ 12 ਮਿੰਟ ਤੰਦੂਰ ਦੇ ਵਿੱਚ ਚਾਹੀਦੇ ਨੇ।
ਠੀਕ ਹੈ।
ਇਹ ਨਹੀਂ ਕਿ 10 ਤੋਂ 12 ਮਿੰਟ ਤੁਸੀਂ ਸੀਟਿੰਗ ਕੀਤੀ, ਸਾਨੂੰ ਕੁਲਚਾ ਦੇ ਦਿਓ, ਉਹ ਚੀਜ਼ ਨਹੀਂ। ਸਾਨੂੰ 10 ਤੋਂ 12 ਮਿੰਟ ਤੰਦੂਰ ਦੇ ਵਿੱਚ, ਅਸੀਂ ਤਾਂ ਹੀ ਟਾਈਮਿੰਗ ਲੈ ਕੇ ਲਾਈਏ, 15 ਤੋਂ 20 ਮਿੰਟ ਟਾਈਮਿੰਗ ਲਿਖ ਕੇ ਲਾਈ ਹੋਈ, ਅੰਦਰ ਵੀ ਲਾਈ ਹੈ, ਮੈਨਿਊ 'ਤੇ ਵੀ ਲਾਈ ਹੋਈ ਹੈ ਕਿ 15 ਤੋਂ 20 ਮਿੰਟ ਸਾਨੂੰ ਚਾਹੀਦੀ ਹੈ। ਰਿਪੀਟ 'ਚ ਵੀ ਸੇਮ ਚਾਹੀਦਾ।
ਅੱਛਾ।
ਕਈ ਬ੍ਰਦਰ ਸਾਡੇ ਕੀ ਹੁੰਦੇ ਨੇ, ਹੱਸ ਕੇ ਆਉਂਦੇ ਤਾਂ ਹੈਗੇ, ਪਰ ਜਦੋਂ ਇੱਕ ਕੁਲਚਾ ਖਾ ਲੈਂਦੇ, ਖਾਣ ਤੋਂ ਬਾਅਦ ਸਾਨੂੰ ਕਹਿੰਦੇ ਕੁਲਚਾ ਹੋਰ ਲਾ ਦਿਓ। ਉਹ ਕੁਲਚੇ ਨੂੰ ਟਾਈਮਿੰਗ ਸੇਮ ਲੱਗਦੀ ਹੈ ਵੀਰੇ, ਠੀਕ ਹੈ ਨਾ।
ਹਾਂ
ਕਈ ਕਸਟਮਰ ਨਾਰਾਜ਼ ਹੁੰਦੇ ਕਿ ਭਾਜੀ ਸਾਨੂੰ ਦੂਜਾ ਕੁਲਚਾ ਬਹੁਤ ਟਾਈਮ ਲਾਤਾ। ਟਾਈਮ ਨਹੀਂ ਲਾਉਂਦਾ ਵੀਰੇ, ਟਾਈਮ ਓਨਾ ਹੀ ਲੱਗਦਾ ਹੁੰਦਾ। ਉਹ ਖਾ ਕੇ ਜਦੋਂ ਇਹ ਹੁੰਦਾ ਕਿ ਜਦੋਂ ਬੰਦਾ ਖਾ ਕੇ ਬਹਿ ਜਾਂਦਾ, ਉਹਨੂੰ ਲੱਗਦਾ ਮੈਂ ਬਹੁਤ ਟਾਈਮ ਦਾ ਬੈਠਾ ਭੁੱਖਾ ਅਤੇ ਮੇਰੇ ਕੋਲ ਦੂਜਾ ਕੁਲਚਾ ਆਇਆ ਨਹੀਂ।
ਹਾਂ।
ਬਸ ਇਹ ਚੀਜ਼ ਫਰਕ ਪੈਂਦਾ ਵੀਰੇ, ਹੋਰ ਕੁਛ ਨਹੀਂ।
ਯਾਨੀ ਕਿ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਜਦੋਂ ਵੀ ਆਉਣਾ ਤੁਸੀਂ ਕਾਲ ਕਰਕੇ ਆਉਣਾ।
ਅਤੇ ਖੁੱਲ੍ਹਾ ਟਾਈਮ, ਥੋੜ੍ਹਾ ਟਾਈਮ ਲੈ ਕੇ ਆਓ।
ਠੀਕ ਹੈ।
ਜਿੱਥੇ 10 ਮਿੰਟ ਸੋਚਦੇ ਹੋ, 10 ਮਿੰਟ ਨਾ ਆਓ, ਅੱਧੇ ਘੰਟੇ ਦੇ ਵਿੱਚ ਖਾ ਕੇ ਜਾਂਦੇ ਆ ਤਾਂ ਮਜ਼ਾ ਆਉਂਦਾ। ਸਾਨੂੰ ਵੀ ਦੇਣ 'ਚ ਤਸੱਲੀ ਹੋਵੇ ਕਿ ਕਰੰਚੀ ਕੱਢ ਕੇ ਦਿੱਤੇ ਆ, ਠੀਕ ਹੈ ਨਾ।
ਹੂੰ।
ਜੇ ਤੁਸੀਂ ਕਾਹਲੀ ਕਰੋਗੇ, ਸਾਨੂੰ ਕੁਛ ਨਹੀਂ, ਥੋੜ੍ਹਾ ਸੋਫਟ ਕੱਢ ਕੇ ਦੇ ਦਾਂਗੇ। ਤੁਹਾਡੇ ਪੈਸੇ ਲੈ ਤਾਂ ਲਵਾਂਗੇ, ਪਰ ਸਾਨੂੰ ਮਨ 'ਚ ਸਾਡੀ ਖੁਸ਼ੀ ਵੀ ਨਹੀਂ ਹੁੰਦੀ ਵੀਰੇ ਪੈਸੇ ਲੈਣ ਦੀ। ਤੁਹਾਡੀ ਤੁਸੀਂ ਕਹੋਗੇ ਅਸੀਂ ਪੈਸੇ ਲਾ ਕੇ ਆਏ, ਸਾਨੂੰ ਖੁਸ਼ੀ ਨਹੀਂ ਹੋਈ। ਦੋਨੇ ਜੇ ਦੋਨਾਂ ਦੀ ਖੁਸ਼ੀ ਨਹੀਂ, ਫਿਰ ਕਿਸੇ ਦੀ ਖੁਸ਼ੀ ਨਹੀਂ।